ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਦੀਪ ਸਰਦਾਰਨੀ ਬਾਰੇ, ਜੋ ਕਿ ਇੰਨੇ ਦਿਨੀ ਬਹੁਤ ਹੀ ਜ਼ਿਆਦਾ ਟਰੋਲ ਹੋ ਰਹੇ ਨੇ, ਕਿਉਂਕਿ ਇਹਨਾਂ ਨੂੰ ਕਿਹਾ ਜਾਂਦਾ ਵੀ ਇਹਦੇ ਕੋਲ ਇੰਨਾ ਪੈਸਾ ਕਿੱਥੋਂ ਆਉਂਦਾ। ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇਸ ਦੀਪ ਸਰਦਾਰਨੀ ਦੇ ਹਸਬੈਂਡ ਨੇ ਜਿਹੜੇ ਆਸਟ੍ਰੇਲੀਆ ਸੈਟਲ ਨੇ ਤੇ ਇਹ ਹਜੇ ਇੰਡੀਆ ਹੀ ਰਹਿ ਰਹੇ ਨੇ, ਤੇ ਇਸ ਕਰਕੇ ਇਹਨਾਂ ਦੀ ਜਿਹੜੀ ਇਨਕਮ ਹੈ ਬਹੁਤ ਵਧੀਆ ਹੈ, ਕਿਉਂਕਿ ਜਿਹੜਾ ਦੀਪ ਸਰਦਾਰਨੀ ਦਾ ਚੈਨਲ ਹੈ ਉਹ ਵੀ ਬਹੁਤ ਸੋਹਣਾ ਚੱਲਦਾ ਹੈ। ਦੀਪ ਸਰਦਾਰਨੀ ਨੇ ਅੱਜ ਤੋਂ ਸੱਤ ਅੱਠ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ, ਜਿਸ ਦੇ ਵਿੱਚ ਇਸਨੇ ਆਪਣੇ ਪਰਸ ਦਿਖਾਏ ਸੀ। ਉਹਨਾਂ ਪਰਸਾਂ ਦੀ ਕੀਮਤ ਸੀ ਜਿਹੜੀ ਲੱਖਾਂ ਦੇ ਵਿੱਚ ਸੀ। ਇਸ ਕਰਕੇ ਇਹਨਾਂ ਨੂੰ ਕਿਹਾ ਗਿਆ ਵੀ ਇਹਨਾਂ ਕੋਲ ਇੱਥੋਂ ਇੰਨਾ ਪੈਸਾ ਕਿੱਥੋਂ ਆਉਂਦਾ ਏ, ਕਿਉਂਕਿ ਇੰਡੀਆ ਦੇ ਵਿੱਚ ਤਾਂ ਇੰਨੇ ਮਹਿੰਗੇ ਪਰਸ ਲੈਣੇ ਇੱਥੇ ਬਹੁਤ ਹੀ ਜ਼ਿਆਦਾ ਔਖੇ ਨੇ। ਜਦ ਕਿ ਉਸ ਦੇ ਵਿੱਚ ਦੀਪ ਸਰਦਾਰਨੀ ਨੇ ਕਿਹਾ ਕਿ ਵੀ ਸੜੋ ਨਾ, ਰੀਸ ਕਰੋ। ਅੱਜ ਤੱਕ ਦੀਪ ਸਰਦਾਰਨੀ ਨੇ ਸੱਤ ਲੱਖ ਤੱਕ ਦਾ ਪਰਸ ਹੈ ਜਿਹੜਾ ਖਰੀਦਿਆ ਏ। ਆ ਜਿਹੜੀ ਫੋਟੋ ਹੈ ਤੁਸੀਂ ਦੇਖ ਸਕਦੇ ਹੋ, ਇਹ ਸੱਤ ਲੱਖ ਦਾ ਪਰਸ ਏ। ਦੀਪ ਸਰਦਾਰਨੀ ਨੇ ਕਿਹਾ ਕਿ ਮੇਰੇ ਹਸਬੈਂਡ ਕੋਲ ਜਦੋਂ ਮੈਂ ਘੁੰਮਣ ਗਈ ਸੀ ਤਾਂ ਉਹਨਾਂ ਨੇ ਮੈਨੂੰ ਬਹੁਤ ਸਾਰੇ ਗਿਫਟ ਲੈ ਕੇ ਦਿੱਤੇ ਤੇ ਉਹਨਾਂ ਨੇ ਹੀ ਇਹ ਮੈਨੂੰ ਪਰਸ ਲੈ ਕੇ ਦਿੱਤੇ ਸੀ। ਜਦ ਕਿ ਆਸਟ੍ਰੇਲੀਆ ਦੇ ਬੇਸ ਤੇ ਤਾਂ ਇਹ ਬਹੁਤ ਘੱਟ ਖਰਚੇ ਦੇ ਨੇ, ਪਰ ਇੱਧਰ ਆ ਕੇ ਇਹ ਮਹਿੰਗੇ ਹੋ ਜਾਂਦੇ ਨੇ। ਇਸ ਕਰਕੇ ਦੀਪ ਸਰਦਾਰਨੀ ਨੇ ਕਿਹਾ ਵੀ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਸੋਹਣੇ ਸੋਹਣੇ ਪਰਸ ਰੱਖਣ ਦਾ ਤੇ ਮੇਰੇ ਹਸਬੈਂਡ ਮੇਰੀ ਸਾਰੀਆਂ ਇੱਛਾਵਾਂ ਪੂਰੀਆਂ ਕਰਦੇ ਨੇ। ਇਸ ਕਰਕੇ ਤੁਸੀਂ ਸੜੋ ਨਾ, ਰੀਸ ਕਰੋ ਅਤੇ ਖੁਦ ਕਮਾਈ ਕਰੋ ਅਤੇ ਰੱਜ ਰੱਜ ਕੇ ਆਪਣੇ ਸ਼ੌਂਕ ਨੇ ਜਿਹੜੇ ਪੂਰੇ ਕਰੋ।